ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਹੈ ਜੀ। ਸੰਗਤ ਜੀ, ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜਨਮ ਕੱਤਕ ਸੁਦੀ ਪੂਰਨਮਾਸੀ ਸੰਮਤ ਪੰਦਰਾਂ ਸੌ ਛੱਬੀ ਬਿਕਰਮੀ ਨੂੰ ਤਲਵੰਡੀ ਰਾਏ ਭੋਏ, ਜੋ ਕਿ ਅੱਜ ਕੱਲ੍ਹ ਨਨਕਾਣਾ ਸਾਹਿਬ ਜੀ ਦੇ ਨਾਲ ਪ੍ਰਸਿੱਧ ਹੈ ਜੀ, ਜ਼ਿਲ੍ਹਾ ਸ਼ੇਖੂਪੁਰ ਵਿਖੇ ਸ੍ਰੀ ਕਾਲੂ ਚੰਦ ਜੀ ਖੱਤਰੀ ਬੇਦੀ ਦੇ ਘਰ ਮਾਤਾ ਤ੍ਰਿਪਤਾ ਜੀ ਦੇ ਕੁੱਖੋਂ ਹੋਇਆ। ਆਪ ਜੀ ਦੇ ਜਨਮ ਸਮੇਂ ਲੋਕਾਚਾਰ ਦ੍ਰਿਸ਼ ਸੀ, ਧਰਤੀ ਤੇ ਅਸਮਾਨ ਨੂਰੋ ਨੂਰ ਹੋ ਗਏ। ਸੱਚਮੁੱਚ ਹੀ ਉਸ ਦਿਨ ਸੱਚ ਦੀ ਪੂਰਨਮਾਸੀ ਦਾ ਸਰਬ ਕਲਾ ਸੰਪੂਰਨ ਚੰਨ ਨੇ ਜੱਗ ਚੋਂ ਪਾਪ ਹਨੇਰਾ ਨੂੰ ਦੂਰ ਕਰ ਦਿੱਤਾ। ਭਾਈ ਗੁਰਦਾਸ ਜੀ ਲਿਖਦੇ ਹਨ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਇਆ। ਕਾਲੂ ਮਹਿਤਾ ਜੀ ਦੇ ਪੁੱਤਰ ਦਾ ਜਨਮ ਸੁਣ ਕੇ ਗਰੀਬਾਂ, ਮੰਗਤਿਆਂ, ਲੋੜਵੰਦਾਂ ਨੂੰ ਰੱਜਵਾਂ ਭੋਜਨ ਦਿੱਤਾ। ਪੰਡਤ ਹਰਦਿਆਲ ਜੀ ਦੇ ਜਨਮ ਪੱਤਰੀ ਬਣਾਈ ਤੇ ਆਖਿਆ ਕਿ ਪਟਵਾਰੀ ਸਾਹਿਬ, ਆਪ ਦੇ ਘਰ ਜੋ ਇਹ ਬਾਲਕ ਆਇਆ ਹੈ, ਇਹ ਬੜਾ ਤੇਜ ਤਾਪ ਵਾਲਾ ਕੋਈ ਅਵਤਾਰ ਹੈ। ਇਹ ਸਰਬ ਸਾਂਝੇ ਪੀਰ ਨੂੰ ਹਰ ਹਿੰਦੂ ਮੁਸਲਮਾਨ ਪੂਜਣਗੇ। ਇਸ ਦੀ ਬਾਣੀ ਦੁਨੀਆ ਵਾਸਤੇ ਈਸ਼ਵਰੀ ਸੰਦੇਸ਼ ਬਣੇਗੀ। ਛੋਟੇ ਜਿਹੇ ਰੱਬ ਬਾਲਕ ਦੇ ਦਰਸ਼ਨ ਕਰਕੇ ਸਾਰਾ ਪਰਿਵਾਰ ਕਮਲ ਵਾਂਗ ਖਿੜ ਗਿਆ। ਭੈਣ ਨਾਨਕੀ ਵੀਰ ਦੀ ਨੂਰਾਨੀ ਮੁਖੜਾ ਵੇਖ ਵੇਖ ਕੇ ਆਪਣੇ ਦਿਲ ਦੀਆਂ ਰੀਝਾਂ ਖਿਡਾ ਰਹੀ ਸੀ। ਉਸ ਦੀਆਂ ਨਜ਼ਰਾਂ ਪਛਾਣ ਲਈਆਂ ਕਿ ਇਹ ਮੇਰਾ ਵੀਰ ਸੱਚਮੁੱਚ ਹੀ ਵਿਸ਼ਨੂੰ ਰੂਪ ਹੈ। ਜੈ ਰਾਮ ਜੀ ਫੁੱਲੋਂ ਨਹੀਂ ਸੀ ਸਮਾਉਂਦੇ, ਰਾਏ ਬੁਲਾਰ ਵੇਖ ਵੇਖ ਕੇ ਸਿਜਦਾ ਕਰੀ ਜਾ ਰਹੇ ਸੀ। ਇਸ ਬਾਲਕ ਦੇ ਜਨਮ ਦੀ ਖਬਰ ਦੂਰ ਦੂਰ ਤੱਕ ਪੁੱਜੀ। ਸਭ ਰਿਸ਼ਤੇਦਾਰ ਤੇ ਹੋਰ ਲੋਕ ਦਰਸ਼ਨਾਂ ਨੂੰ ਆਏ। ਛੋਟੀ ਉਮਰ 'ਚ ਹੀ ਮਹਾਰਾਜ ਜਦੋਂ ਬੱਚਿਆਂ ਨਾਲ ਖੇਡਦੇ ਤਾਂ ਉਹਨਾਂ ਨੂੰ ਚੌਂਕੜੀ ਮਾਰ ਕੇ ਬੈਠਣ ਦੀ ਜਾਚ ਦੱਸਦੇ, ਫਿਰ ਅੱਖਾਂ ਮੀਟਣ ਲਈ ਕਹਿੰਦੇ। ਜਦ ਬਾਲਕ ਅੱਖਾਂ ਮੀਟਦੇ ਤਾਂ ਉਹਨਾਂ ਸਾਰਿਆਂ ਨੂੰ ਸਤਿਨਾਮ ਦਾ ਜਾਪ ਜਪਾਉਂਦੇ ਹੁੰਦੇ ਸੀ। ਪੰਜ ਸਾਲ ਦੀ ਉਮਰ ਵਿੱਚ ਗੋਪਾਲ ਦਾਸ ਪਾਂਧੇ ਪਾਸ ਪੜ੍ਹਨੇ ਪਾਇਆ ਤਾਂ ਉਸ ਪੱਟੀ ਲਿਖਣ ਲਈ ਕਿਹਾ। ਫਿਰ ਮਹਾਰਾਜ ਨੇ ਪੱਟੀ ਲਿਖ ਕੇ ਉਸ ਨੂੰ ਉਪਦੇਸ਼ ਦਿੱਤਾ। ਆਪ ਨੇ ਜ਼ਿੰਦਗੀ ਵਿੱਚ ਅਨੇਕ ਚੋਜ ਕਰਕੇ ਜੀਵਾਂ ਨੂੰ ਉਧਾਰ ਕੀਤਾ। ਜੱਟ ਦੀ ਖੇਤੀ ਹਰੀ ਕੀਤੀ, ਆਪ ਨੂੰ ਸਰਪ ਨੇ ਛਾਇਆ ਕੀਤੀ। ਸੁਲਤਾਨਪੁਰ ਵਿਖੇ ਬੇਦੀ ਵੇਈ ਨਦੀ ਵਿੱਚ ਅਲੋਪ ਹੋਏ। ਮੋਦੀ ਖਾਨਾ ਗਰੀਬਾਂ ਨੂੰ ਲੁਟਾ ਕੇ ਫਿਰ ਉਸ ਵਿੱਚੋਂ ਨਵਾਬ ਨੂੰ ਨਫਾ ਦੱਸਿਆ। ਲਾਲੋ ਦੀ ਦਸ਼ਾ ਨਵਾਂ ਦੀ ਕਿਰਤ ਨੂੰ ਮਾਨ ਬਖਸ਼ਿਆ। ਭਾਗੋ ਦੇ ਵਰਮ ਭੋਜ ਜੋ ਲਹੂ ਦੀਆਂ ਧਾਰਾਂ ਕੱਢੀਆਂ, ਬਲੀ ਕੰਧਾਰੀ ਦਾ ਮਾਨ ਤੋੜਿਆ। ਭਲੇ ਬੰਦੇ ਤਾਰਨੇ ਤਾਂ ਇੱਕ ਪਾਸੇ ਰਹੇ, ਕੌਡੇ ਤੋਂ ਸੁੱਚਾ ਲਾਲ ਬਣਾਇਆ। ਸੁਲਤਾਨਪੁਰ ਮਸਜਿਦ ਵਿੱਚ ਨਮਾਜ਼ ਪੜ੍ਹ ਕੇ ਕਾਜੀ ਨੇ ਨਵਾਬ ਨੂੰ ਉਪਦੇਸ਼ ਦਿੱਤਾ ਕਿ ਕਾਜੀ ਨੇ ਨਵਾਬ ਨੂੰ ਉਪਦੇਸ਼ ਦਿੱਤਾ ਕਿ ਇਹ ਮਨ ਇੱਕ ਮਨ ਹੋ ਕੇ ਨਮਾਜ਼ ਪੜ੍ਹਨੀ ਹੈ। ਸੱਜਣ ਠੱਗ ਨੂੰ ਤਾਰਿਆ, ਭਾਈ ਭੂਏ ਤੋਂ ਚੋਰੀ ਛਡਾਈ। ਮੱਕੇ ਪੁੱਜ ਕੇ ਜੀਵਨ ਕਾਜੀ ਨੂੰ ਮੱਕਾ ਫੇਰ ਕੇ ਦੱਸਿਆ ਕਿ ਰੱਬ ਹਰ ਪਾਸੇ ਵਸਦਾ ਹੈ, ਉਸ ਦੇ ਸਾਜੇ ਸਭ ਜੀਵਾਂ ਵਿੱਚ ਉਸ ਦਾ ਨੂਰ ਵਸਦਾ ਹੈ। ਅਵਲ ਅੱਲਾ ਨੂਰ ਉਪਾਇਆ ਕੁਦਰਤੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪੈ ਕੌਣ ਭਲੇ ਕੌਣ ਮੰਦੇ। ਬਾਬਰ ਨੂੰ ਜੇਲ੍ਹ ਵਿੱਚ ਆਪਣੀਆਂ ਚੱਕੀਆਂ ਚੱਲਦੀਆਂ ਵਿਖਾ ਕੇ ਉਸ ਦਾ ਗਰੂਰ ਚਕਨਾਚੂਰ ਕੀਤਾ। ਸੋ ਉਸ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਹਿਮਾ ਨਿਆਰੀ ਹੈ, ਜੋ ਕਿ ਨਿਮਾਣੀ ਜਿਹੀ ਬੇਨਤੀ ਰੇਠੇ ਨੂੰ ਕੁੜੱਤਣ ਦੂਰ ਕਰਕੇ ਉਸ ਨੂੰ ਮਿਠਾਸ ਬਖਸ਼ੀ। ਨਾਨਕ ਮਤੇ ਵਿਖੇ ਸਿੱਧ ਗੋਸ਼ਟ ਕਰਕੇ ਸਿੱਧਾਂ ਦਾ ਤਕੱਬਰ ਪਾਸ ਪਾਸ ਕੀਤਾ। ਆਪ ਨੇ ਰਾਵੀ ਕੰਢੇ ਕਰਤਾਰਪੁਰ ਵਸਾਇਆ ਤੇ ਉੱਥੇ ਸੰਗਤਾਂ ਨੂੰ ਰੱਬੀ ਉਪਦੇਸ਼ ਦਿੰਦੇ ਰਹੇ। ਆਪ ਦੇ ਪਹਿਲਾਂ ਦਾ ਨਾਮ ਸ੍ਰੀ ਮਾਤਾ ਸੁਲੱਖਣੀ ਜੀ ਸੀ। ਆਪ ਦੇ ਦੋ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ ਜੀ ਮਹਾਰਾਜ ਤੇ ਲਖਮੀ ਦਾਸ ਜੀ ਸਨ। ਵੱਡੇ ਸਾਹਿਬਜ਼ਾਦੇ ਜੋ ਸਾਰੀ ਉਮਰ ਬਾਲ ਬ੍ਰਹਮਚਾਰੀ ਰਹੇ ਤੇ ਉਦਾਸੀ ਮੱਤ ਨੂੰ ਉਜਾਗਰ ਕੀਤਾ। ਆਪ ਸ਼ਿਵ ਸਰੂਪ ਮੰਨੇ ਗਏ। ਆਪ ਦੇ ਹਿੰਦੂ ਧਰਮ ਦੀ ਰੱਖਿਆ ਕੀਤੀ। ਕਾਬਲ, ਕੰਧਾਰ ਆਦਿ ਥਾਵਾਂ ਤੇ ਜਾ ਕੇ ਮੁਤਅਸਮਥੀ ਹਾਕਮ ਨੂੰ ਸ਼ਕਤੀ ਦੱਸ ਕੇ ਨਿਵਾਇਆ। ਸੱਚ ਧਰਮ ਦੇ ਪ੍ਰੇਮ ਪਿਆਰ ਤੇ ਉਪਦੇਸ਼ ਦਿੱਤਾ। ਛੋਟੇ ਸਾਹਿਬਜ਼ਾਦੇ ਲਖਮੀ ਦਾਸ ਜੀ ਨੇ ਬਾਲਕ ਧਰਮ ਚੰਦ ਤੋਂ ਬੇਦੀ ਬੰਸ ਦੀ ਪੀੜ੍ਹੀ ਚੱਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।